ਸਰ, ਨੇਮ ਪਲੇਟ ਬਹੁਤ ਅੱਛੀ ਲਗਾਈ ਹੈ ਅੱਗੇ, ਪੂਅਰ ਪੇਸ਼ੈਂਟਸ ਲਈ free, ਹੈਂਡੀਕੈਪਸ ਲਈ free, ਮਤਲਬ free seva ਕਰਦੇ ਹੋ ਤੁਸੀਂ?
ਕੋਈ ਵੀ ਯਾਨੀ ਕਿ ਪੇਸ਼ੈਂਟ ਰਾਤ ਨੂੰ ਵੀ ਜੇਕਰ ਦਰਵਾਜ਼ਾ ਖੜਕਾਏ ਤਾਂ ਮੈਂ ਆਪਣੇ ਮਹੱਲੇ 'ਚ ਗੁਰਦੁਆਰਾ ਕਮੇਟੀ, ਸ਼੍ਰੀ ਰਾਮ ਮੰਦਿਰ, ਉਹਨਾਂ ਵਿੱਚ ਅਨਾਉਂਸਮੈਂਟ ਕਰਾਇਆ ਹੋਇਆ ਪੂਰੇ ਮਹੱਲੇ 'ਚ ਕਿ ਜਿਹਨੂੰ ਵੀ ਨੀਡੇਬਲ ਹੈ, ਨਹੀਂ ਹੈ ਪੈਸੇ, ਕੋਈ ਗੱਲ ਨਹੀਂ, ਤੁਸੀਂ ਮੇਰਾ ਦਰਵਾਜ਼ਾ ਖੜਕਾਓ, free of cost. ਨੀਡੇਬਲ ਹੈ, ਕਿਸੇ ਕੋਲ ਪੇਸ਼ੈਂਟ ਕੋਲ ਯਾਨੀ ਕਿ ਪੈਸੇ ਨਹੀਂ ਹੈ, ਉਹਨਾਂ ਨੂੰ ਛੱਡ ਕੇ ਤਾਂ ਆਉਣਾ ਹੀ ਹੈ। ਪਲੱਸ ਕਿਸੇ ਨੂੰ ਰੋਟੀ ਪਾਣੀ ਪਹੁੰਚਾਉਣਾ ਹੋਵੇ ਤਾਂ ਵੀ ਆਪਣੇ ਵੱਲੋਂ ਸੇਵਾ free ਹੈ। ਇਹ ਵੀ ਮੇਰੇ ਇੱਕ ਦੋਸਤ ਨੇ ਯਾਨੀ ਕਿ ਹੈਲਪ ਕੀਤਾ। ਸਮਰਾਲਾ ਚੌਂਕ ਇੱਕ ਸਟਿੱਕਰ ਬਣਾਉਂਦੇ ਸਰਦਾਰ ਜੀ, ਉਹਨਾਂ ਨੂੰ ਮੈਂ ਬਸ ਸੁਝਾਅ ਮੰਗਿਆ ਸੀਗਾ ਕਿ ਭਾਜੀ, ਆਹ ਸਟਿੱਕਰ ਬਣਵਾਉਣ ਦਾ ਯਾਨੀ ਕਿੰਨੇ ਕੁ ਪੈਸੇ ਲਓਗੇ? ਕਹਿੰਦੇ ਭਾਜੀ, ਤੁਸੀਂ ਪੈਸੇ ਲੈ ਰਹੇ ਹੋ? ਨਹੀਂ ਨਾ, ਤਾਂ ਮੈਂ ਵੀ ਬਿਲਕੁਲ ਨਹੀਂ ਪੈਸੇ ਲਊਂਗਾ। ਇਹ ਸਟਿੱਕਰ ਬਿਲਕੁਲ ਮੈਂ ਅੱਗੇ ਔਰ ਪਿੱਛੇ ਖਾਸ ਉਹਨਾਂ ਨੇ ਪੌਣਾ ਘੰਟਾ ਮਿਹਨਤ ਕਰਕੇ ਆਪਣਾ ਕੰਮਕਾਰ ਛੱਡ ਕੇ ਉਹਨਾਂ ਨੇ ਸਟਿੱਕਰ ਲਗਾਇਆ। ਉਸ ਤੋਂ ਦਿਨ ਹੈ, ਆਧਾ ਦਿਨ ਹੈ, ਇਹ free seva ਚੱਲੀ ਜਾ ਰਿਹਾ।
ਪੋਸਟਰ ਲਗਾਏ ਨੇ ਕਿ ਇਹਨਾਂ ਲੋਕਾਂ ਨੂੰ ਤੁਸੀਂ free ਦੇ ਵਿੱਚ ਜਿੱਥੇ ਵੀ ਜਾਣਾ ਹੁੰਦਾ ਛੱਡ ਕੇ ਆਉਂਦੇ ਹੋ?
ਹਾਂਜੀ, ਇਹੀ ਨਹੀਂ ਛੱਡ ਕੇ ਆਉਂਦੇ ਆ, ਪਲੱਸ ਜਿਨ੍ਹਾਂ ਨੇ ਯਾਨੀ ਕਿ ਨੀਡੇਬਲ ਹੈ, ਕਿਸੇ ਕੋਲ ਪੇਸ਼ੈਂਟ ਕੋਲ ਯਾਨੀ ਕਿ ਪੈਸੇ ਨਹੀਂ ਹੈ, ਉਹਨਾਂ ਨੂੰ ਛੱਡ ਕੇ ਤਾਂ ਆਉਣਾ ਹੀ ਹੈ। ਪਲੱਸ ਕਿਸੇ ਨੂੰ ਰੋਟੀ ਪਾਣੀ ਪਹੁੰਚਾਉਣਾ ਹੋਵੇ ਤਾਂ ਵੀ ਆਪਣੇ ਵੱਲੋਂ ਸੇਵਾ free ਹੈ। ਪਲੱਸ ਡੇ ਨਾਈਟ ਹੈ, ਨਾਈਟ ਨੂੰ ਤੁਸੀਂ ਯਾਨੀ ਕਿ ਆਪਣੇ ਵੱਲੋਂ ਯਾਨੀ ਕਿਸੇ ਨੇ ਪੇਸ਼ੈਂਟ ਹੋਵੇ ਜਾਂ ਕਿਸੇ ਨੂੰ ਨੀਡੇਬਲ ਹੈ, ਉਹਨੂੰ ਕਿਰਾਇਆ ਯਾਨੀ ਕਿ ਕੋਈ ਵੀ e rickshaw ਵਾਲਾ ਲੁੱਟ ਰਿਹਾ ਹੈ ਅੱਜ ਦੀ ਡੇਟ 'ਚ, ਯਾਨੀ ਕਿ ਇੱਕ e rickshaw ਕਹੋ ਜਾਂ ਟੈਂਪੂ ਵਾਲਾ ਕਹੋ, ਕਿਸੇ ਨੇ ਵੀ ਯਾਨੀ ਕਿ ਐਂਬੂਲੈਂਸ ਵੀ ਕਹੋ ਤਾਂ ਐਕਸਟਰਾ ਚਾਰਜੇਸ ਲਗਾਉਂਦੇ ਆ, ਲੇਕਿਨ ਆਪਣੇ e rickshaw 'ਚ ਯਾਨੀ ਕਿ ਕੋਈ ਚਾਰਜ ਨਹੀਂ ਹੈ।
ਅੱਛਾ, ਕਿਹੜੇ ਕਿਹੜੇ ਲੋਕਾਂ ਨੂੰ ਤੁਸੀਂ free ਦੇ ਵਿੱਚ ਲੈ ਕੇ ਜਾਂਦੇ ਹੋ?
ਕਿਸੇ ਵੀ ਧਰਮ ਦਾ ਕੋਈ ਵੀ ਛੋਟਾ ਬੱਚਾ ਹੋਵੇ ਜਾਂ ਵੱਡੇ ਪੇਸ਼ੈਂਟ ਹੋਵੇ। ਮੇਰੀ ਦਿਲੋਂ ਖਾਹਿਸ਼ ਤਾਂ ਸੀਗੀ ਕਿ ਕੋਈ ਐਂਬੂਲੈਂਸ ਵਗੈਰਾ ਯਾਨੀ ਕਿ ਆਪਣੇ ਵੱਲੋਂ ਯਾਨੀ ਕਿ ਨਾਈਟ ਐਂਡ ਡੇ ਵਾਸਤੇ free ਆਫ ਕਾਸਟ ਵਿੱਚ ਮੈਂ ਸੇਵਾ ਕਰਾਂ, ਲੇਕਿਨ ਪੈਸੇ ਦੀ ਸ਼ਾਰਟੇਜ ਵਾਸਤੇ, ਨਾਲੇ ਆਪਣਾ ਪਰਿਵਾਰ ਦਾ ਸਰਕਲ ਵੀ ਨਿਕਲ ਜੇ, ਉਹਦੇ ਵਾਸਤੇ ਮੈਂ e rickshaw ਵੀ ਚਲਾ ਰਿਹਾ। ਪਲੱਸ ਯਾਨੀ ਕਿ ਆਪਣੇ ਵੱਲੋਂ ਜਿੰਨੀ ਸੇਵਾ ਹੋ ਸਕਦੀ ਹੈ ਉੱਪਰ ਵਾਲੇ ਦੀ ਮਰਜ਼ੀ ਨਾਲ ਉਹਨਾਂ ਕਰ ਲਈ।
ਅੱਛਾ, ਇਹ Free ਵਾਲਾ ਕਨਸੈਪਟ ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਕਿ ਮੈਨੂੰ free ਦੇ ਵਿੱਚ ਇਹਨਾਂ ਲੋਕਾਂ ਨੂੰ ਸਫ਼ਰ ਕਰਾਉਣਾ ਹੈ?
ਤਾਂ ਮੈਂ ਵੀ ਸੋਚਿਆ ਸੀ ਕਿ ਕੁਝ ਆਪਣਾ ਵੀ ਯਾਨੀ ਕਿ ਬ੍ਰੇਨ ਲਾਉਂਗਾ ਕਿ ਆਪਣਾ ਪਰਸਨਲ ਯਾਨੀ ਕਿ ਕੋਈ ਮੇਰਾ ਹੋਏਗਾ ਕੰਮ ਤਾਂ ਮੈਂ ਉਹਦੇ ਵਿੱਚ ਕੁਝ ਨਾ ਕੁਝ ਪਾਰਟ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਦਸਵੰਧ ਕੱਢਦੇ ਆ ਉਸ ਹਿਸਾਬ ਨਾਲ ਯਾਨੀ ਕਿ ਆਪਾਂ ਯਾਨੀ ਕਿ ਕੁਝ ਵੀ ਹੋਇਆ ਤਾਂ ਉਹਦੇ ਵਿੱਚ ਯਾਨੀ ਕਿ ਕਰਾਂਗੇ।
ਜੀ, ਮਤਲਬ ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਤੁਸੀਂ e rickshaw ਲਿੱਤਾ ਤੇ ਉਸ ਤੋਂ ਬਾਅਦ ਇਸ ਨੂੰ ਸੇਵਾ ਦੇ ਵਿੱਚ ਲਗਾ ਦਿੱਤਾ।
ਹਾਂਜੀ। ਔਰ ਇਹ ਵੀ ਹੈ ਕਿ ਜੋ ਵੀ ਉੱਪਰ ਵਾਲੇ ਦੀ ਮਰਜ਼ੀ, ਤਾਂ ਜਾ ਕੇ ਮੈਨੂੰ ਫਸਟ ਕਸਟਮਰ ਹੀ ਇੱਦਾਂ ਦਾ ਮੇਰੇ ਬੈਠਿਆ ਕਿ ਮੈਂ ਸਿਰਫ ਮੰਦਿਰ 'ਚ ਦਰਸ਼ਨ ਕਰਾ ਕੇ ਇਹਦਾ ਮੱਥਾ ਯਾਨੀ ਟਿਕਾ ਕੇ ਆ ਹੀ ਰਿਹਾ ਸੀ, ਇੱਕ ਪੇਸ਼ੈਂਟ ਸੀਗੀ, ਉਹਦੇ ਮੰਨ ਕੇ ਚੱਲੋ ਕਿ ਇੱਕ ਲੇਡੀਜ਼ ਹੈ ਬਜ਼ੁਰਗ, ਉਹਦੇ ਹੱਥ 'ਚ 4 ਦਿਨ ਦਾ ਬੱਚਾ, ਉਹਦੇ ਮਦਰ ਸੀਰੀਅਸ ਸੀਗੀ। ਤਾਂ ਉਸ ਟਾਈਮ ਕੀ ਹੈ ਕਿ ਉਹਨੂੰ ਹੈਲਪ ਵਾਸਤੇ ਬਹੁਤ ਜ਼ਿਆਦਾ ਲੋੜ ਸੀਗੀ ਕਿ ਮਦਰ ਨੂੰ ਯਾਨੀ ਕਿ ਡਿਸਚਾਰਜ ਨਹੀਂ ਹੋਇਆ, ਸਿਰਫ ਬੇਬੀ ਨੂੰ ਡਿਸਚਾਰਜ ਕਰ ਰਹੇ ਆ। ਤਾਂ ਕਹਿੰਦੇ ਕਿ ਬੇਟਾ, ਮੈਨੂੰ ਯਾਨੀ ਘਰ ਤੱਕ ਛੱਡ ਆਓਗੇ? ਮੈਂ ਤਾਂ ਪੂਜਾ ਪਾਠ ਕਰਕੇ ਯਾਨੀ ਸਿਰਫ ਆਪਣੀ ਗੇੜੀ ਵਾਸਤੇ ਨਿਕਲਿਆ ਸੀਗਾ।
ਅੱਛਾ, ਪਹਿਲੀ ਸਵਾਰੀ ਸੀ ਉਹ ਤੁਹਾਡੀ?
ਹਾਂ, ਪਹਿਲੀ ਸਵਾਰੀ। ਔਰ ਜਿਵੇਂ ਯਾਨੀ ਕਿ ਆਪਣਾ ਗੇੜੀ ਤੇ ਯਾਨੀ ਕਿ ਕੱਢ ਕੇ ਆਉਂਦੇ ਹਾਂ, ਚੱਲ ਹੱਥ ਸਾਫ਼ ਕਰਦੇ ਹਾਂ, ਤਾਂ ਜਿਵੇਂ ਉਹ ਬੈਠੇ ਮੇਰੇ ਗੱਡੀ 'ਚ, ਕਹਿੰਦੇ ਬੇਟਾ ਪੈਸੇ ਘੱਟ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਅੱਜ ਤਾਂ ਬੋਣੀ ਦੀ ਯਾਨੀ ਕਿ ਲੋੜ ਸੀ, ਤੁਸੀਂ 1 ਰੁਪਿਆ ਦੇ ਦਿਓ ਤਾਂ ਵੀ ਕੋਈ ਗੱਲ ਨਹੀਂ। ਜਦੋਂ ਮੈਂ ਉਹਨਾਂ ਦੇ ਘਰ ਦੇ ਮੂੰਹ ਬੂਹੇ ਅੱਗੇ ਰੁਕਿਆ, ਕੁਦਰਤੀ ਮੈਨੂੰ ਪਿਆਸ ਲੱਗਿਆ, ਤਾਂ ਮੈਂ 1 ਰੁਪਏ ਯਾਨੀ ਲੈ ਕੇ ਮੈਂ ਕਿਹਾ ਇੱਕ ਗਲਾਸ ਪਾਣੀ ਪਿਲਾ ਦਿਓ। ਉਹਨਾਂ ਦੇ ਰੂਮ ਤੁਸੀਂ ਮੰਨੋਗੇ ਆਪਣਾ ਸਾਡੇ ਯਾਨੀ ਕਿ ਬਾਥਰੂਮ ਜਿੰਨਾ ਹੁੰਦਾ ਸੀ ਨਾ, ਉਹਨਾਂ ਵਿੱਚ ਉਹ ਪਰਿਵਾਰ ਯਾਨੀ ਕਿ ਚਾਰ ਜਣੇ ਦਾ ਪਰਿਵਾਰ, ਉਹ ਕਿੰਨਾ ਯਾਨੀ ਕਿ ਕਿਰਾਏ 'ਚ ਰਹਿ ਰਹੇ ਆ, ਕਿਸ ਹਿਸਾਬ ਨਾਲ। ਫਿਰ ਉਹ ਜਦੋਂ ਮਦਰ ਨੂੰ ਯਾਨੀ ਕਿ ਹੁਣ ਟ੍ਰੀਟਮੈਂਟ ਚੱਲੇਗਾ ਤਾਂ ਕਿੰਨੇ ਪੈਸੇ ਹੋਰ ਲੱਗੂਗੇ। ਤਾਂ ਮੈਂ ਉਹਨਾਂ ਨੂੰ ਇਹ ਕੰਸੈਪਟ ਵਾਸਤੇ ਮੈਂ ਕਿਹਾ ਕਿ ਆਂਟੀ, ਤੁਸੀਂ ਜਦ ਤੱਕ ਯਾਨੀ ਕਿ ਨੀਡੇਬਲ ਹੈ, ਤੁਸੀਂ 10 ਦਿਨ, 12 ਦਿਨ, 15 ਦਿਨ ਤੁਸੀਂ ਮੈਨੂੰ ਯਾਨੀ ਕਿ ਫੋਨ ਕਰ ਦਿਆ ਕਰੋ, ਮੈਂ ਤੁਹਾਨੂੰ ਹਸਪੀਟਲ ਲੈ ਕੇ ਜਾਊਂਗਾ ਹਰ ਹਸਪੀਟਲ ਹਾਂ ਲੈ ਕੇ ਆਊਂਗਾ free 'ਚ।
ਫ੍ਰੀ ਦੇ ਵਿੱਚ? ਅੱਛਾ, ਉੱਥੋਂ ਸ਼ੁਰੂਆਤ ਹੋਈ ਤੁਹਾਡੀ ਆ free ਵਾਲੀ ਸੇਵਾ।
ਹਾਂ, ਮੇਰੀ ਇਹ free seva ਉਸ ਦਿਨ ਤੋਂ ਸਟਾਰਟ ਹੋਈ ਔਰ ਕੁਦਰਤੀ ਯਾਨੀ ਕਿ ਉਹ ਪੇਸ਼ੈਂਟ ਬਿਲਕੁਲ ਠੀਕ ਹੋ ਗਿਆ, ਉਹਦੇ ਮਦਰ ਯਾਨੀ ਬੇਬੀ ਦੋਨੋਂ ਇੱਕ ਸ਼ਾਂਤ ਹੋ ਗਏ, ਯਾਨੀ ਕਿ ਬਿਲਕੁਲ ਠੀਕ ਹੋ ਗਏ। ਤਾਂ ਮਨ ਮੇਰਾ ਬੜਾ ਖੁਸ਼ ਹੋਇਆ। ਉਸ ਤੋਂ ਬਾਅਦ ਇਹੀ ਸੋਚਿਆ ਸੀ ਕਿ ਜਦੋਂ ਵੀ ਹੋਇਆ ਤਾਂ ਲਗਾਊਂਗਾ, ਇਹੀ free seva ਕਰਦਾ ਰਹੂੰਗਾ। ਤਾਂ
ਅੱਛਾ, ਬਕਾਇਦਾ ਤੁਸੀਂ ਲਿਖ ਕੇ ਵੀ ਲਗਾਇਆ ਹੋਇਆ, ਦੇਖੋ ਕਿ ਅੱਗੇ ਪਿੱਛੇ ਦੋਨੇ ਪਾਸੇ ਲਗਾਇਆ ਹੋਇਆ ਭਾਜੀ।
ਇਹ ਵੀ ਮੇਰੇ ਇੱਕ ਦੋਸਤ ਨੇ ਯਾਨੀ ਕਿ ਹੈਲਪ ਕੀਤਾ, ਸਮਰਾਲਾ ਚੌਂਕ ਇੱਕ ਸਟਿੱਕਰ ਬਣਾਉਂਦੇ ਸਰਦਾਰ ਜੀ, ਉਹਨਾਂ ਨੂੰ ਮੈਂ ਬਸ ਸੁਝਾਅ ਮੰਗਿਆ ਸੀਗਾ ਕਿ ਭਾਜੀ ਆਹ ਸਟਿੱਕਰ ਬਣਵਾਉਣ ਦਾ ਯਾਨੀ ਕਿੰਨੇ ਕੁ ਪੈਸੇ ਲਓਗੇ? ਕਹਿੰਦੇ ਭਾਜੀ ਤੁਸੀਂ ਪੈਸੇ ਲੈ ਰਹੇ ਹੋ? ਨਹੀਂ ਨਾ, ਤਾਂ ਮੈਂ ਵੀ ਬਿਲਕੁਲ ਨਹੀਂ ਪੈਸੇ ਲਊਂਗਾ। ਇਹ ਸਟਿੱਕਰ ਬਿਲਕੁਲ ਮੈਂ ਅੱਗੇ ਔਰ ਪਿੱਛੇ ਖਾਸ ਉਹਨਾਂ ਨੇ ਪੌਣਾ ਘੰਟਾ ਮਿਹਨਤ ਕਰਕੇ ਆਪਣਾ ਕੰਮ ਕਾਰ ਛੱਡ ਕੇ ਉਹਨਾਂ ਨੇ ਸਟਿੱਕਰ ਲਗਾਇਆ। ਉਸ ਤੋਂ ਦਿਨ ਹੈ, ਆਧਾ ਦਿਨ ਹੈ, ਇਹ free seva ਚੱਲੀ ਜਾ ਰਿਹਾ।
ਅੱਛਾ, ਲੁਧਿਆਣਾ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਲੈ ਕੇ ਜਾਂਦੇ ਹੋ ਫਿਰ?
ਮੇਰਾ ਇੱਕ ਰੈਗੂਲਰ ਕਸਟਮਰ ਹੈ ਆਪਣਾ ਡਿਵੀਜ਼ਨ ਨੰਬਰ 3 ਤੋਂ DMC ਜਾਂਦਾ ਹੈ। ਉਹ ਨਾਈਟ ਨੂੰ ਸਰਦਾਰ ਜੀ, ਸਰਦਾਰ ਭਾਈ ਹੈ ਆਪਣਾ, ਉਹ ਨਾਈਟ ਨੂੰ ਉਧਰੋਂ ATM ਦੀ ਜੌਬ ਕਰ ਰਿਹਾ 4-5 ਹਜ਼ਾਰ ਰੁਪਏ ਸੈਲਰੀ ਵਿੱਚ। ਉਸ ਤੋਂ ਬਾਅਦ ਉਹ ਜਾਂਦਾ ਹੈ ਸਵੇਰੇ 10-11 ਵਜੇ ਤੱਕ ਮੇਰੇ ਨਾਲ ਜਾਏਗਾ DMC। ਉੱਥੋਂ ਆਲਮਗੀਰ ਸਾਹਿਬ ਤੋਂ ਲੰਗਰ ਆਉਂਦਾ ਡੇਲੀ, ਉਹ ਲੰਗਰ ਵਰਤਾਉਂਦੇ ਆ। ਉਹਨਾਂ ਦੇ ਇੱਕ ਹੱਥ ਹੈ ਨਹੀਂ, ਇੱਦਾਂ ਦੇ ਕਈ ਮੇਰੇ ਭਰਾ ਹੈਗੇ ਆ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਉਹਨਾਂ ਨੂੰ ਬਿਲਕੁਲ free seva ਮੈਂ ਲਾਇਆ ਹੋਇਆ।
ਅੱਛਾ, ਮਤਲਬ ਦਿਨ ਦੇ ਵਿੱਚ ਕਿੰਨੇ ਕੁ ਜਿਹੜੇ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਮਿਲ ਜਾਂਦੇ ਨੇ ਜਿਨ੍ਹਾਂ ਨੂੰ ਤੁਸੀਂ?
ਮੇਰੇ ਨਾਲ ਤਾਂ ਹਜੇ ਤਾਂ ਫਿਲਹਾਲ ਸਾਲ ਡੇਢ ਸਾਲ ਹੋਏ ਗੱਡੀ ਨੂੰ ਲਿੱਤੇ ਨੂੰ, ਤਾਂ ਹਜੇ ਤਾਂ ਮੇਰੇ ਨਾਲ ਡੇਲੀ ਬੇਸਿਸ ਤੇ ਪਰਮਾਨੈਂਟ ਜਿਹੜੇ ਹੈਗੇ ਆ 3 ਜਾਂ 4। ਹਾਂ, ਰੱਬ ਦੀ ਕਿਰਪਾ ਨਾਲ, ਯਾਨੀ ਕਿ ਮਹਾਰਾਜ ਸੁੱਖ ਰੱਖੇ, ਰਾਤ ਨੂੰ ਵੀ ਦਰਵਾਜ਼ਾ ਖੜਕਾਉਂਦੇ ਕੋਈ ਤਾਂ ਉਹਨਾਂ ਨੂੰ ਯਾਨੀ ਕਿ ਮੈਂ ਫ੍ਰੀ 'ਚ ਮੈਂ ਪੇਸ਼ੈਂਟ ਨੂੰ ਲੈ ਕੇ ਆਉਂਦਾ, ਪੂਰਾ ਪਰਿਵਾਰ।
ਤੇ ਫਿਰ ਕਮਾਉਂਦੇ ਕਿਵੇਂ ਹੋ ਫਿਰ? ਘਰ ਦਾ ਵੀ ਖਰਚਾ ਬਹੁਤ ਕੁਝ ਹੁੰਦਾ ਹੈ।
ਬਾਕੀ ਟਾਈਮ ਆਪਣੀ ਸਵਾਰੀਆਂ ਚੱਕੋ, 10 ਰੁਪਏ, 20 ਰੁਪਏ, 10 ਰੁਪਏ, 20 ਰੁਪਏ ਚਲਾਈ ਚਲੋ।
ਅੱਛਾ, ਜਿਹਨੂੰ ਜ਼ਰੂਰਤ ਹੋਏਗੀ, ਜਿਹਨੇ ਤੁਹਾਨੂੰ ਕਹਿ ਦਿੱਤਾ, ਉਹਨੂੰ ਤੁਸੀਂ free 'ਚ ਲੈ ਕੇ ਜਾਓਗੇ?
ਜਿਹਨਾਂ ਨੇ ਕਹਿ ਤਾ ਉਹਨਾਂ ਨੂੰ free 'ਚ ਲੈ ਕੇ ਜਾਣਾ।
ਤੇ ਘਰਦਿਆਂ ਨੇ ਨਹੀਂ ਕਿਹਾ ਤੁਹਾਨੂੰ ਕਿ ਵੀ ਆਹ ਕੀ ਚੀਜ਼ ਤੁਸੀਂ ਸ਼ੁਰੂ ਕਰਤੀ ਵੀ?
ਸਟਾਰਟਿੰਗ 'ਚ ਤਾਂ ਡਾਂਟਿਆ, ਸਾਰੇ ਡਾਂਟਦੇ ਆ, ਕੀ ਹੈ free seva ਲਾਇਆ ਹੋਇਆ ਤੂੰ। ਮੁੜ ਕੇ ਜਦੋਂ 10 ਜਾਂ 12 ਬੰਦੇ ਦੀ ਮੈਂ ਹੈਲਪ ਕਰ ਚੁੱਕਿਆ ਸੀਗਾ, ਹਫਤਾ ਲੰਘ ਗਿਆ, ਤਾਂ ਜਿਹੜੇ ਵੀ ਬੰਦੇ ਯਾਨੀ ਜਿਨ੍ਹਾਂ ਨੂੰ ਹੈਲਪ ਮੈਂ ਕੀਤੀ ਹੈ, ਉਹ ਰਸਤੇ 'ਚ ਜਾ ਰਹੇ ਆ, ਤਾਂ ਜਦੋਂ ਘਰਦਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਜਦੋਂ ਮੱਥਾ ਟੇਕ ਕੇ ਜਾਂਦੇ ਆ, ਤਾਂ ਉਹਨਾਂ ਨੂੰ ਪ੍ਰਾਊਡ ਮਹਿਸੂਸ ਹੋਇਆ। ਉਹਨਾਂ ਨੇ ਕਹਿੰਦੇ ਕਿ ਬਹੁਤ ਵਧੀਆ ਕੰਮ ਕੀਤਾ ਤੂੰ।